ਮੈਂ ਬਾਜਰੇ ਦੀ ਰੋਟੀ ਖਾਂਦਾ, ਕਣਕ ਦੀ ਨਹੀਂ ਖਾਂਦਾ, ਬਾਜਰੇ ਦੀ ਰੋਟੀ ਖਾਂਦਾ। ਤੇ ਇੱਧਰ ਇੱਧਰ ਰਵੀ ਭਾਈ ਹੋਣਾ, ਇੱਧਰ ਮੰਮੀ ਹੋਣਾ ਨੇ, ਕਹਿੰਦੇ ਕਹਿੰਦੇ ਵੀ ਪੁੱਤ, ਕਹਿੰਦੇ ਬਾਜਰੇ ਦੀ ਰੋਟੀ ਤਾਂ ਖਾਂਦਾ, ਨਾਲ ਘੇ ਵੀ ਘੇ ਵੀ ਖਾਇਆ ਕਰ। ਮੇਰਾ ਦਿਲ ਫਟ ਗਿਆ ਆਹ ਗੱਲ ਸੁਣ ਕੇ। ਮੈਂ ਕਿਹਾ, ਮੇਰੀ ਮੰਮੀ ਮੇਰੇ ਵਾਸਤੇ ਘੇ ਭੇਜਦੀ ਹੁੰਦੀ ਸੀ ਉੱਥੋਂ। ਉਹਨੇ ਕਹਿਣਾ ਵੀ ਚੱਲ ਜਿਹੜੇ ਮੁੰਡੇ ਤੇਰੇ ਨਾਲ ਰਹਿੰਦੇ ਆ ਉਹਨਾਂ ਨੂੰ ਵੀ ਖਿਲਾ ਦਿਆ ਕਰ ਜਦੋਂ, ਪਰ ਤੂੰ ਜਦੋਂ ਬਾਹਰੋਂ ਕੋਈ ਵੀ ਆਉਂਦਾ, ਇਹ ਨਾ ਦੇਖ ਕੇ ਵੀ ਉਹ ਮਾਵਾਂ ਨੂੰ ਜਿੱਦਾਂ ਫਿਕਰ ਹੁੰਦਾ ਵੀ ਐਵੇਂ ਸ- ਘੇ ਆਪ ਖਾ ਲੈਣ, ਤੈਨੂੰ ਬਚੇ ਨਾ, ਆਪਣੇ ਅੰਦਰ ਰੱਖਿਆ ਕਰ, ਉੱਥੇ ਆਪਣੇ ਰੂਮ 'ਚ ਰੱਖਿਆ ਕਰਕੇ ਮੈਂ ਤੇਰੇ ਵਾਸਤੇ ਘੇ ਜੋੜਿਆ। ਹੁਣ ਨੀ ਕਿਸੇ ਨੇ ਜੋੜਨਾ ਘੇ। ਕੋਈ ਨਹੀਂ ਰੋਟੀ ਪੁੱਛਦਾ, ਜਿੱਦਾਂ ਮਾਂ ਪੁੱਛਦੀ ਹੁੰਦੀ ਆ ਉਦਾਂ ਨਹੀਂ ਕੋਈ ਪੁੱਛਦਾ। ਹਾਂ ਠੀਕ ਆ, ਤੁਹਾਡੇ ਭੈਣ ਭਰਾ ਹੁੰਦੇ ਆ, ਸਾਰੇ ਪੁੱਛਦੇ ਆ ਵੀ ਰੋਟੀ ਖਾਧੀ ਆ ਜਾਂ ਰੋਟੀ ਖਾ ਲਓ ਜਾਂ ਕਿੱਦਾਂ, ਪਰ ਜਿੱਦਾਂ ਮਾਂ ਪੁੱਛਦੀ ਨਾ ਉਦਾਂ ਨਹੀਂ ਕੋਈ ਪੁੱਛਦਾ ਰੋਟੀ।